ਅੰਮ੍ਰਿਤਸਰ ਦੇ ਹਾਲ ਗੇਟ ਦੇ ਬਾਹਰ ਟ੍ਰੈਫਿਕ ਪੁਲਿਸ ਕਰਮਚਾਰੀਆਂ ਵੱਲੋਂ ਵਿਸ਼ੇਸ਼ ਨਾਕਾ ਲਗਾ ਕੇ ਕਈ ਜੁਗਾੜੂ ਰੇਹੜੀਆਂ ਤੇ ਚਲਾਨ ਕੀਤੇ ਗਏ ਅਤੇ ਉਹਨਾਂ ਨੂੰ ਬੌਂਡ ਕੀਤਾ ਗਿਆ। ਪੁਲਿਸ ਕਰਮਚਾਰੀਆਂ ਦਾ ਕਹਿਣਾ ਸੀ ਕਿ ਉਹਨਾਂ ਨੂੰ ਪੁਲਿਸ ਕਮਿਸ਼ਨਰ ਅਤੇ ਸਰਕਾਰ ਵੱਲੋਂ ਸਖਤ ਹਦਾਇਤਾਂ ਮਿਲੀਆਂ ਹਨ ਕਿ ਇਹ ਗੈਰ ਕਾਨੂੰਨੀ ਵਾਹਨ ਸ਼ਹਿਰ ਦੀ ਟ੍ਰੈਫਿਕ ਲਈ ਖਤਰਾ ਬਣ ਰਹੇ ਹਨ, ਇਸ ਲਈ ਕਾਰਵਾਈ ਲਾਜ਼ਮੀ ਹੈ। ਦੂਜੇ ਪਾਸੇ ਜੁਗਾੜੂ ਰੇਹੜੀ ਚਾਲਕਾਂ ਵੱਲੋਂ ਪੁਲਿਸ ਕਾਰਵਾਈ ਦਾ ਵਿਰੋਧ ਕੀਤਾ ਗਿਆ। ਚਾਲਕਾਂ ਨੇ ਰੋਸ ਜ਼ਾਹਿਰ ਕਰਦੇ ਹੋਏ ਕਿਹਾ ਕਿ ਉਹ ਪਿਛਲੇ 15 ਸਾਲਾਂ ਤੋਂ ਇਹ ਰੇਹੜੀਆਂ ਚਲਾ ਰਹੇ ਹਨ, ਪਰ ਅੱਜ ਤੱਕ ਕਿਸੇ ਨੇ ਨਹੀਂ ਰੋਕਿਆ। ਹੁਣ ਉਹਨਾਂ ਨੂੰ ਰੋਕ ਕੇ ਬੌਂਡ ਕੀਤਾ ਜਾ ਰਿਹਾ ਹੈ ਅਤੇ ਆਨਲਾਈਨ ਚਲਾਨ 15,000 ਰੁਪਏ ਦਾ ਬਣਾਇਆ ਜਾ ਰਿਹਾ ਹੈ। ਚਾਲਕਾਂ ਨੇ ਰੋ ਰੋ ਕੇ ਆਪਣੀ ਪੀੜ ਦੱਸੀ ਕਿ ਉਹ ਗਰੀਬ ਆਦਮੀ ਹਨ, ਦਿਨ ਰਾਤ ਮਿਹਨਤ ਕਰਕੇ ਆਪਣਾ ਘਰ ਚਲਾਉਂਦੇ ਹਨ। ਉਹਨਾਂ ਦਾ ਕਹਿਣਾ ਸੀ ਕਿ ਇੱਕ ਪਾਸੇ ਸਰਕਾਰ ਗਰੀਬਾਂ ਦੇ ਹੱਕ ਦੀਆਂ ਗੱਲਾਂ ਕਰਦੀ ਹੈ, ਪਰ ਦੂਸਰੇ ਪਾਸੇ ਇਹੋ ਗਰੀਬਾਂ ਉੱਤੇ ਤਲਵਾਰ ਚਲਾਈ ਜਾ ਰਹੀ ਹੈ। ਕੁਝ ਚਾਲਕਾਂ ਨੇ ਗੁੱਸੇ ਵਿੱਚ ਕਿਹਾ ਕਿ ਜੇ ਸਰਕਾਰ ਨੇ ਰੋਜ਼ੀ ਰੋਟੀ ਦੇ ਸਾਧਨ ਹੀ ਖਤਮ ਕਰ ਦਿੱਤੇ ਤਾਂ ਗਰੀਬ ਆਦਮੀ ਨੂੰ ਚੋਰੀਆਂ ਚਕਾਰੀਆਂ ਵੱਲ ਧੱਕਿਆ ਜਾਵੇਗਾ।
ਮੇਰਾ ਨਾਮ ਹਰਪਾਲ ਸਿੰਘ।
ਕੀ ਗੱਲਬਾਤ ਹੋਈ ਜਿਹੜਾ ਅੱਜ?
ਦੇਖੋ ਜੀ, ਅਸੀਂ ਆ ਰਹੇ ਸਵੇਰੇ ਮੰਡੀਓਂ ਆ ਰਹੇ, ਸਬਜ਼ੀ ਮੰਡੀਓਂ। ਇਹ ਚੌਂਕ ਦੇ ਵਿੱਚ ਗੱਡੀਆਂ ਰੋਕ ਲਿਆ, ਕਹਿੰਦੇ ਜੀ ਸਮਾਨ ਚੁੱਕੋ ਤੇ ਗੱਡੀਆਂ ਤੇ ਲਾਓ।
ਕਿੰਨੇ ਚਿਰ ਤੋਂ ਇਹ ਕੰਮ ਕਰ ਰਹੇ ਹੋ?
ਦੇਖੋ ਜੀ, ਮੈਂ ਇਸੇ ਦੇ ਬਚਪਨ ਤੋਂ ਹੀ ਕਰਦੇ ਪਏ ਹਾਂ।
ਨਹੀਂ, ਆਹ ਰੇਹੜੀ ਬਣਾਈ ਤੁਸੀਂ, ਕਿੰਨੇ ਚਿਰ ਤੋਂ ਬਣਾ ਰਹੇ ਹੋ?
2 ਸਾਲ ਹੋਏ ਆ। ਪਹਿਲਾਂ ਅਸੀਂ ਕਦੀ ਨਹੀਂ ਹੋਇਆ।
ਸਾਲਾਂ 'ਚ ਕਦੀ ਇਹੋ ਜਿਹਾ ਕੰਮ ਹੋਇਆ? ਅੱਛਾ, ਡੇਲੀ ਇੱਥੋਂ ਜਾਂਦੇ ਹੋ?
ਡੇਲੀ ਲੰਘਦੇ ਸੀ, ਕਦੀ ਹੋਇਆ ਨਹੀਂ।
ਤੇ ਅੱਜ ਕੀ ਕਹਿੰਦੇ ਮੁਲਾਜ਼ਮ ਲੋਕ?
ਕਹਿੰਦੇ ਜੀ ਇਹ ਚਲਾਨ ਹੈ, ਗੱਡੀਆਂ ਬੌਂਡ ਹੋਣੀਆਂ। ਸਾਨੂੰ ਵਾਰਨਿੰਗ ਦੇਣੀ ਚਾਹੀਦੀ ਇੱਕ ਟਾਈਮ, ਇੱਕ ਵਾਰ ਵਾਰਨਿੰਗ ਦਿੰਦੇ, ਜੇ ਅਸੀਂ ਫਿਰ ਲੈ ਕੇ ਆਉਂਦੇ ਤੇ ਫਿਰ ਅਸੀਂ ਗੁਨੇਗਾਰ ਹਾਂ, ਫਿਰ ਸਾਡੀ ਗਲਤੀ ਹੈ।
ਤੁਹਾਨੂੰ ਲੱਗਦਾ ਕਿ ਤੁਹਾਡੇ ਨਾਲ ਗਰੀਬ ਮਾਰ ਹੋ ਰਹੀ ਹੈ?
ਗਰੀਬ ਸ਼ਰੇਆਮ ਹੋ ਰਹੀ, ਧੱਕਾ ਧੱਕਾ ਹੋ ਰਿਹਾ।
ਨੈਕਸਟ ਕੀ ਕਰੋਗੇ ਤੁਸੀਂ?
ਨਾ ਸਰ, ਗੱਡੀ ਚੱਲ ਗਈ, ਫਿਰ ਕੀ ਕਰਨਾ ਜੀ?
ਮੇਰਾ ਪ੍ਰਦੀਪ ਕੁਮਾਰ ਜੀ।
ਤੇ ਕੀ ਗੱਲਬਾਤ ਹੋਈ ਜਿਹੜਾ ਅੱਜ?
ਗੱਲਬਾਤ ਅਸੀਂ ਸਬਜ਼ੀ ਵੇਚੀ ਦੀ ਮਾਰੋ ਰੇਹੜੀ ਗੱਡੀ ਲੱਗੀ ਆ, ਝਾਤੀ ਮਾਰੋ। ਅਸੀਂ 100 200 ਤੁਹਾਡੀ ਦਿਹਾੜੀ ਪੈਂਦੀ ਸਾਰੀ। ਸਾਡੀ ਸਵੇਰ ਦੀ ਗੱਡੀ ਲਾਈ, 10 ਵਜੇ ਗੱਡੀ ਲਾਈ ਜੇ ਤੇ 1 ਵਜੇ ਚੱਲਾ, ਹਿਸਾਬ ਲਾ ਲਓ। ਅਸੀਂ ਰੁਪਈਆ 200 300 ਤੇ ਕਮਾਈ ਦਾ ਵਾ, ਸਾਡੇ ਨਾਲ ਸ਼ਰਮ ਧੱਕਾ ਕਰਨ ਦੇ ਨੇ। ਅੱਬੋ ਉਹਨਾਂ ਅੱਗੇ ਸਾਨੂੰ ਇੱਕ ਵਾਰੀ ਛੱਡ ਦਿਓ, ਵਾਰਨਿੰਗ ਦੇ ਦਿਓ, ਅੱਗੇ ਤੋਂ ਨਹੀਂ ਕੰਮ ਕਰਦੇ ਯਾਰ, ਠੀਕ ਆ ਨਹੀਂ ਵੀ ਕਾਨ ਸ਼ਰਮਾ ਨਾ ਜੇ ਬਹੂ ਨਾ ਨਾ ਬੜੀ।
ਕਾਹਦੀ ਗੱਲੋਂ ਰੋਕਿਆ?
ਹਾਂਜੀ।
ਰੋਕਿਆ ਕਾਹਦੀ?
ਰੋਕਿਆ, ਕਹਿੰਦੇ ਗੱਡੀ ਤੁਹਾਡੀ ਨਜਾਇਜ਼ ਹੈਗੀ। ਦੱਸੋ, ਅਸੀਂ ਕੋਈ ਚੋਰੀ ਕਰਨੀ ਗੱਡੀ ਸਭ ਪਹਿਲੇ?
ਅੱਛਾ, ਹੁਣ ਕੀ?
ਸ਼ਰੇਆਮ ਪੰਜਾਬ ਚਿੱਟਾ ਵਿਕਣ ਦਾ, ਕਾਲਾ ਵਿਕਣ, ਉਹਨਾਂ ਕੋਈ ਰੋਕਦਾ ਨਹੀਂ ਪਿਆ। ਅਸੀਂ ਇੱਥੇ 200 ਨਹੀਂ 400 ਕਮਾਣਾ। ਸਾਡੀ ਗੱਡੀ ਸਵੇਰ ਦੀ ਲਾਈ ਹਾਲ ਲੋ।
ਹੁਣ ਕਾਹਦੀ ਗੱਲੋਂ?
ਕਹਿੰਦੇ ਤੁਹਾਡਾ ਚਲਾਨ ਕਰਤਾ 15,000 ਤੁਹਾਡਾ ਜੀ। ਦੋ ਬੰਦੇ ਜੀ।
ਕਾਹਦਾ ਚਲਾਨ?
ਪਤਾ ਹੀ ਸਾਨੂੰ, ਪਰ ਅਨਪੜ੍ਹ ਬੰਦੇ ਆ। ਵੇਖੋ ਜੀ, ਸਾਡਾ 15 ਚਲਾਨ ਕਰਤਾ ਜੀ। ਅਸੀਂ ਗੱਡੀ ਫੂਕਣ ਲੱਗੇ ਚੌਂਕ ਖਿਲਾ ਕੇ ਹਿਸਾਬ ਲਓ। ਦੋ ਗੱਡੀ ਸਾਡੀਆਂ ਫੜੀਆਂ ਗਈਆਂ, ਇੱਕ ਭਰਾ ਦੀ, ਇੱਕ ਮੇਰੀ, ਹਿਸਾਬ ਲਓ।
ਦੋਵਾਂ ਦਾ?
ਦੋਵਾਂ ਚਲਾ 15 ਬੰਦਾ ਮਾਰੇ ਤੋਂ ਮਰਾ ਕੋਈ ਕਾਕਾ ਕੋਈ ਕਿੱਥੇ ਕਿ ਡਰ ਕਰ ਹੋਵੇ ਆ। ਦੋ ਹੀ ਭਰਾ ਹਿਸਾਬ ਲਓ, ਸਿਰੇ 5 ਵਜੇ ਘਰੋਂ ਉੱਠ ਕੇ ਗਏ, ਹਿਸਾਬ ਲਓ।
ਦੋਵੇਂ ਸਬਜ਼ੀ ਦਾ ਕੰਮ?
ਦੋਵੇਂ ਸਬਜ਼ੀਆਂ, ਉਹ ਗੱਡੀ ਦੋਵੇਂ ਲੱਗੀਆਂ ਨੇ ਗੱਡੀਆਂ। 15,000 ਦਾ ਚਲਾਨ ਕਰਤਾ ਦੋਵਾਂ ਦਾ, 15 15,000 ਦਾ।
ਦੱਸਿਆ ਨਹੀਂ ਇੰਨਾ ਮਹਿੰਗਾ ਕਾਹਦਾ ਚਲਾਨ?
ਪਤਾ ਹੀ ਸਾਨੂੰ ਨੌਲੇਜ ਇੰਨੀ ਨਹੀਂ, ਦੱਸਣ ਵੀ ਕੋਈ ਦੇਣਾ। ਤੇ 15 ਚਾਂ ਗੱਡੀਆਂ ਵਿਹਲੀਆਂ ਕਰੋ, ਤੁਹਾਡੀ ਗੱਡੀ ਲੈ ਚੱਲਨੇ ਸੋਈ ਉੱਤੇ।
ਹੁਣ ਕੀ ਤੁਹਾਨੂੰ ਕੀ ਕਹਿਣ ਕੀ ਦੇ ਆ?
ਸਾਨੂੰ ਕਹਿੰਦੇ ਗੱਡੀਆਂ ਵਿਹਲੀਆਂ ਕਰੋ ਜੀ।
ਅੱਛਾ ਜੀ।
ਅਸੀਂ ਕਿੱਥੋਂ ਗੱਡੀਆਂ ਵਿਹਲੇ, ਮੁੰਡੇ ਸਮਾਨ ਕਿੱਥੇ ਵੇਚਣਾ ਸਰ ਤੁਸੀਂ?
ਚਲਾਨ ਸਕੂਟਰੀ ਦਾ ਹੈ ਜਾਂ ਰੇੜੀ ਦਾ?
ਸਾਰੇ ਸਮਾਨ ਦਾ ਹੈ ਸਮਾਨ।
ਅੱਛਾ, ਕੀ ਕਹਿੰਦੇ ਵੀ ਉਹ ਸਮਾਨ ਲਾ ਲਓ ਤੇ ਆਪਾਂ
ਸਮਾਨ ਲਾ ਲਓ ਤੇ ਗੱਡੀ ਨਾਲ ਲੈ ਕੇ ਚਲੋ।
ਲੱਗਦਾ ਨਹੀਂ ਗਰੀਬ ਮਾਰ ਹੋ ਰਹੀ ਹੈ, ਕਿਉਂਕਿ ਸਾਰੀ ਦਿਹਾੜੀ ਤੁਸੀਂ 100 200 ਕਮਾ।
ਆਹੀ ਹੱਥ ਬੱਲਾ ਬੜਾ ਜੋੜਿਆ ਪੁਲਿਸ ਅਫਸਰਾਂ ਨੇ, ਹੱਥ ਗੱਡੀ ਤੱਕ ਮੈਂ ਕਿ ਮਹਾਰਾਜ ਜਾਣ ਦਾ ਇੱਕ ਵਾਰੀ ਵਾਰਨਿੰਗ ਸਾਨੂੰ ਦੇ ਦਿਓ, ਦੁਬਾਰਾ ਕੰਮ ਨਹੀਂ ਹੋਏਗਾ। ਅਸੀਂ ਆਪਣੀ ਦੂਜੀ ਰੇਹੜੀ ਰਸਕੇ ਲਿਆਵਾਂਗੇ, ਤੁਹਾਡਾ ਵੇਚ ਲਾਂ ਕਰਾਂਗੇ, ਇੱਕ ਵਾਰ ਸਾਨੂੰ ਜਾਣ ਦਿਓ।
ਰੇੜੀ ਦੇ ਅੱਗੇ ਨੰਬਰ ਵੀ ਨਹੀਂ ਹੈਗਾ, ਨੰਬਰ ਬਾਰੇ ਤਾਂ ਨਹੀਂ ਕਿਹਾ ਕੋਈ?
ਨੰਬਰ ਸਾਨੂੰ ਕੁਛ ਨਹੀਂ ਕਿਹਾ ਮਹਾਰਾਜ ਇਹਨਾਂ ਨੇ, ਕਹਿੰਦੇ ਇਹ ਗੱਡੀ ਨਹੀਂ ਆਈ, ਇਸ ਤਰ੍ਹਾਂ ਕਹਿੰਦੇ ਸਾਨੂੰ।
ਲਾਇਸੈਂਸ ਵੀ ਹੈਗੇ ਆ।
ਸਭ ਕੁਝ ਸਾਡੇ ਕੋਲ ਆ, ਘਰ ਸਾਡੇ ਕੋਲ ਆ, ਕੋਲ ਹੈ ਲਾਇਸੈਂਸ ਵਾ, ਆਰਸੀ ਸਾਡੇ ਕੋਲ, ਸਭ ਕੁਝ ਹੈਗਾ, ਘਰ ਪਿਆ ਆਪਣੇ ਕੋਲ।
ਡਰਾਈਵਿੰਗ ਲਾਇਸੈਂਸ ਹੈਗਾ ਤੁਹਾਡੇ ਕੋਲ?
ਆ ਸਭ ਕੁਝ ਘਰ ਪਿਆ ਆਪਣੇ ਕੋਲ।
ਘਰ ਪਿਆ?
ਸਭ ਕੁਝ ਘਰ ਪਿਆ, ਹੁਣ ਨਾਲ ਨਹੀਂ ਲੈ ਕੇ ਜਾਈਦਾ ਸੀ।
ਚੋਰੀ।
ਤੁਸੀਂ ਦੱਸਿਆ ਵੀ ਮੇਰੇ ਕੋਲ ਘਰ ਪਿਆ ਇਹ ਗੱਲ?
ਹਾਂਜੀ, ਕਿਸ ਦੱਸਿਆ, ਸਭ ਕੁਝ ਦੱਸਿਆ ਸਾਰਿਆਂ ਨੂੰ ਜੀ।
ਮੈਂ ਕਿਹਾ ਸਾਨੂੰ ਟਾਈਮ ਦਿਓ, ਟਾਈਮ।
ਕੋਈ ਮੈਂ ਰੂਲ ਮੁਤਾਬਕ ਕੀਤੀ ਆ। ਇਹ ਤੁਸੀਂ ਦੇਖ ਕੇ, ਤੁਹਾਨੂੰ ਮੈਂ ਇਹਦੀ ਕਾਪੀ ਦੇ ਦੇਣਾ, ਤੁਸੀਂ ਪੜ੍ਹ ਲਓ। ਬਾਕੀ ਕੋਈ ਵੀ ਤੁਸੀਂ ਲੈਣਾ ਰੂਲ ਸੰਬੰਧੀ, ਏਡੀਸੀਪੀ ਮੈਮ ਨਾਲ ਤੁਸੀਂ ਕਰ ਲਓ ਉਹਨਾਂ ਨਾਲ ਸੰਪਰਕ।
ਸਰ, ਕਹਿੰਦੇ ਉਹ ਡੇਲੀ ਆਪਾਂ ਜਾਂਦੇ ਆ ਇੱਥੋਂ, ਕਦੀ ਹੋਇਆ ਨਹੀਂ, ਅੱਜ ਪਹਿਲੀ ਵਾਰ ਹੈ।
ਮੈਂ ਤੁਹਾਨੂੰ ਇਹ ਕਾਪੀ ਦੇ ਦੇਣਾ ਸਰਕੂਲਰ ਦੀ, ਤੁਸੀਂ ਇਹਦੀ ਪੜ੍ਹ ਲਓ ਇੱਕ ਵਾਰੀ, ਤੁਹਾਨੂੰ ਪਤਾ ਲੱਗ ਜਾਏਗਾ।
ਸਰ, ਕੱਲੀ ਰੇੜੀ ਦਾ ਹੀ ਇਹ ਕਾਰਵਾਈ ਹੋਈ ਹੈ?
ਨਹੀਂ, ਇਹ ਜੁਗਾੜੂ ਜਿੰਨੀਆਂ ਵੀ ਹੈਗੀਆਂ ਵਾ ਜਾਂ ਪੀਟਰ ਰੇੜੇ ਜਾਂ ਕੁਝ, ਸਾਰਿਆਂ ਦਾ ਹੋਏਗੀ ਜੀ ਕਾਰਵਾਈ।
ਕਿੰਨੇ ਚਲਾਨ ਕੀਤੇ ਸ਼ਹਿਰ ਵਾਸੀਆਂ ਨੂੰ?
ਅੱਜ
ਕਿਹੜੀ ਜਗਾੜੂ ਰੇੜੀਆਂ ਚਲਾਉਂਦੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਲਗਾਓ। ਹਾਂਜੀ।
ਕੀ ਸੰਦੇਸ਼?
ਇਹ ਨਾ ਚਲਾਉਣ, ਇਹਦੇ ਨਾਲ ਐਕਸੀਡੈਂਟ ਵੀ ਹੋ ਸਕਦਾ ਵਾ, ਕਿਸੇ ਦੇ ਜਾਨੀ ਨੁਕਸਾਨ ਵੀ ਹੋ ਸਕਦਾ ਵਾ।
ਕਿੰਨੀਆਂ ਗੱਡੀਆਂ ਬੰਦ ਕੀਤੀਆਂ ਗਈਆਂ ਤੁਹਾਡੇ?
ਅੱਜ ਤਿੰਨ ਕਰਤੀਆਂ ਆਪਾਂ, ਤਿੰਨ ਅੱਜ।
ਇਹ ਲਗਾਤਾਰ ਕਾਰਵਾਈ ਚਾਲੂ ਰਹੇਗੀ?
ਚੱਲੇਗੀ, ਚੱਲੇਗੀ ਜੀ।
ਇਹ ਸਰ ਬੌਂਡ ਹੋ ਰਹੀ ਹੈ ਕਿ ਕਿੱਦਾਂ?
ਬੌਂਡ ਹੋ ਰਹੀ ਜੀ।
ਤੇ ਜੁਰਮਾਨਾ ਬਹੁਤ ਜ਼ਿਆਦਾ ਦੱਸਿਆ ਜਾ ਰਿਹਾ ਹੈ।
ਦੇਖੋ ਜੀ, ਇਹਦੇ ਵਿੱਚ ਜੋ ਮਸ਼ੀਨ ਨੇ ਆਪਣਾ ਦੱਸਣਾ ਨਾ, ਮਸ਼ੀਨ ਨੇ ਜੁਰਮਾਨਾ ਪਾਣਾ, ਅਸੀਂ ਪਰਸਨਲ ਨਹੀਂ ਕੁਝ ਵੀ ਲਿਖ ਕੇ ਪਾ ਸਕਦੇ। ਜੋ ਮਸ਼ੀਨ ਦੇ ਵਿੱਚ ਆਪਾਂ ਭਰਦੇ ਆ ਕਿ ਉਹਨਾਂ ਕੋਲ ਜਿਹੜਾ ਕਾਗਜ਼ ਨਹੀਂ ਹੈਗਾ, ਜੋ ਮਸ਼ੀਨ ਨੇ ਜੁਰਮਾਨਾ ਉਹ ਹੀ ਨਿਕਲ ਕੇ ਆਏਗਾ।
ਇਹ ਕਿਹੜੀਆਂ ਗੱਡੀਆਂ ਦੇਖੀ ਗਈਆਂ, ਉੱਤੇ ਨੰਬਰ ਵੀ ਨਹੀਂ ਲੱਗੇ?
ਆਹ ਤੁਹਾਨੂੰ ਪਤਾ, ਤੁਹਾਡੇ ਸਾਹਮਣੇ ਹੀ ਆ, ਉਹਨਾਂ ਨੂੰ ਵਿਦਆਊਟ ਆਰਸੀ ਦਾ ਵੀ ਪਿਆ ਵੀ ਜੁਰਮਾਨਾ।